ਰਾਮ ਸਰੂਪ ਅਣਖੀ ਜੀ ਦੀ ਕਹਾਣੀ ਖਾਰਾ ਦੁੱਧ। ਬਾਰ ਮੂਹਰੇ ਖੜ ਕੇ ਮੈਂ ਹਾਕ ਮਾਰੀ, ਬੜੇ ਭਾਈ, ਓ ਬੜੇ ਭਾਈ। ਨਿੰਮ ਥੱਲੇ ਟੋਆ ਪੱਟ ਕੇ ਬੈਠਾ ਡੱਬ ਖੜੱਬਾ ਕੁੱਤਾ ਭੌਂਕਿਆ। ਬਾਹਰ ਵਾਲੀ ਕੱਚੀ ਕੰਧ ਮੋਢੇ ਜਿੰਨੀ ਉੱਚੀ ਸੀ। ਓ ਖੜ ਜਾ, ਓ ਖੜ ਜਾ, ਬਹੁਤ ਕਾਇਮ ਆ ਯਾਰ, ਓ ਖੜ ਜਾ ਬੜੇ ਭਾਈ। ਕੋਈ ਨਹੀਂ ਸੀ ਬੋਲਦਾ। ਬਾਹਰਲੀ ਕੰਧ ਜਿਹੜੀ ਮੋਢੇ ਜਿੰਨੀ ਉੱਚੀ, ਥਾਂ ਥਾਂ ਲਿਓੜ ਪਏ ਤੇ ਜੜ੍ਹਾਂ ਵਿੱਚ ਇੱਟਾਂ ਬਿਲਕੁਲ ਹੀ ਨੰਗੀਆਂ ਪਈਆਂ। ਕੰਧ ਜਿਵੇਂ ਅੰਦਰ ਧੁੱਸ ਕੇ ਕੁੱਬੀ ਹੋ ਗਈ ਹੋਵੇ। ਬਾਹਰ 'ਚ ਲੱਕੜ ਦੀਆਂ ਅਣਗਿਣਤ ਪੱਟੀਆਂ। ਖਿੜਕ ਵਿੱਚ ਦੀ ਬਾਂਹ ਕੱਢ ਮੈਂ ਅੰਦਰਲਾ ਕੁੰਡਾ ਖੋਲ੍ਹ ਕੇ ਖਿੜਕਾ ਅੰਦਰ ਨੂੰ ਧੱਕ ਧੱਕ। ਨਿੰਮ ਥੱਲੇ ਉੱਠ ਕੇ ਕੁੱਤਾ ਮੇਰੇ ਵੱਲ ਸਿੱਧਾ ਭੱਜਿਆ। ਖਿੜਕਾ ਮੈਂ ਤੇਜ਼ੀ ਨਾਲ ਭੇੜਤਾ। ਉਹ ਖੜ ਜਾ, ਖੜ ਜਾ, ਖੜ ਜਾ, ਕਰਦਿਆਂ ਨੂੰ ਪਛਾਣਿਆ ਕਰ। ਕੁੱਤਾ ਭੌਂਕ ਭੌਂਕ ਥੱਕ ਗਿਆ ਤੇ ਢਿੱਲੀ ਕਰਕੇ ਪੂੰਛ ਨਿੰਮ ਵੱਲ ਨੂੰ ਤੁਰ ਗਿਆ। ਗੁਰਮੀਤ ਨੇ ਮੇਰੇ ਵੱਲ ਆ ਕੇ ਅੱਖਾਂ 'ਚ ਮੈਨੂੰ ਕੁਛ ਸਮਝਾਇਆ। ਮਿਲਖੀ ਬੱਕਰੀ ਦਾ ਕੰਨ ਫੜੀ ਸਾਡੇ ਵੱਲ ਆ ਰਿਹਾ ਸੀ। ਮੈਂ ਇਹਨੂੰ ਦੇਖ ਕੇ ਮਿੰਨਾ ਮਿੰਨਾ ਹੱਸਦਾ ਸੀ। ਉਹ ਬੱਲੇ ਬੱਲੇ ਬੱਲੇ, ਕੰਨ ਫੜੀ ਸਾਡੇ ਵੱਲ ਆ ਰਿਹਾ ਸੀ ਤੇ ਮਿੰਨਾ ਮਿੰਨਾ ਹੱਸਦਾ। ਉਹ ਬੱਲੇ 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 ਛੋਟੇ ਭਾਈ, ਸਤਿ ਸ੍ਰੀ ਅਕਾਲ। ਗੁਰਮੀਤ ਵੱਲ ਮੈਂ ਝਾਕਿਆ, ਮੇਰਾ ਮੰਨ ਕੇ ਉਹਨੇ ਹੱਥ ਮਿਲਾ ਕੇ ਜਦ ਮੈਂ ਗੁਰਮੀਤ ਵੱਲ ਦੇਖਿਆ, ਟੀਟੂ ਨੂੰ ਗੋਦੀਆਂ ਲਾਹ ਕੇ ਚੁੰਨੀ ਦੇ ਦੋਵੇਂ ਲੜ ਫੜ ਕੇ ਮਿਲਖੀ ਦੇ ਪੈਰ ਛੂਏ। ਰੱਬ ਬਾਹਲਾ ਦਵੇ ਭਾਈ, ਰੱਬ ਬਾਹਲਾ ਦਵੇ। ਅੰਦਰ ਵੜ ਗਿਆ, ਬੱਕਰੀ ਨੂੰ ਖਿੜਕੇ ਦੇ ਅੰਦਰ ਧੱਕਤਾ, ਨਾਲ ਹੀ ਮੈਂ ਅੰਦਰ ਲੱਗ ਗਿਆ। ਗੁਰਮੀਤ ਨੇ ਉਂਗਲੀ ਫੜੀ ਟੀਟੂ ਦੀ, ਅੰਦਰ ਆ ਗਈ। ਖਿੜਕੇ ਦਾ ਅੰਦਰਲਾ ਕੁੰਡਾ ਲਾ ਕੇ ਮਿਲਖੂ ਨੇ ਟੀਟੂ ਜੋ ਚੱਕ ਲਿਆ। ਓਏ ਆ ਪੁੱਤ, ਆ ਜਾ ਮੱਲਾ, ਆ ਜਾ, ਆ ਜਾ, ਤਾਏ ਨਾਲ ਵੀ ਮਿਲਣਾ ਮਾੜਾ ਜਿਹਾ। ਤੇਰਾ ਬਾਪੂ ਤਾਂ ਅਫਸਰ ਬਣ ਗਿਆ, ਅਫਸਰ, ਇਹ ਨਹੀਂ ਆਉਂਦਾ, ਤੂੰ ਸਾਡਾ ਫੇਰ ਵੀ ਖੂਨ ਹੈ, ਆ ਮੱਲਾ। ਮਿਲਖੀ ਨੇ ਕੁੱਤੇ ਨੂੰ ਚੁੱਪ ਭੌਂਕਿਆ। ਕੁੱਤਾ ਭੌਂਕਣੋਂ ਦੀ ਹਟ, ਓਏ ਟਿਕ ਕੇ ਬੈਠ, ਜੁੱਤੀ ਦੀਂਹਦੀ ਐ। ਕੁੱਤਾ ਕੁਰ ਕੁਰ ਕਰਕੇ ਬਹਿ ਗਿਆ। ਜੇਠ ਹਾੜ ਦਾ ਮਹੀਨਾ, ਗਰਮੀ ਜ਼ੋਰਾਂ ਤੇ, ਸੂਰਜ ਉੱਚਾ ਹੁੰਦਾ, ਧਰਤੀ ਤਪਣ ਲੱਗੀ। ਹਨੇਰੀਆਂ ਵਗਦੀਆਂ, ਤੱਤੀ ਤੱਤੀ ਲੂ ਵਗਦੀ। ਰੇਤਾ ਆਲੇ ਦੁਆਲੇ ਪਿੰਡ, ਕੱਚੀ ਕੰਧ, ਕੱਚਾ ਘਰ, ਵਿਹੜੇ 'ਚ ਵੀ ਰੇਤਾ। ਸੂਰਜ ਢਲੇ ਹਵਾ ਦੀ ਤਪਸ਼ ਥੋੜ੍ਹੀ ਜਿਹੀ ਘਟੀ। ਸ਼ਹਿਰ ਤੋਂ ਚੱਲੇ ਸੀ, 5 ਮੀਲ ਦਾ ਕੱਚਾ ਰਾਹ ਸੀ, ਸਾਈਕਲ ਕਿੱਥੇ ਚੱਲਦਾ। ਟੀਟੂ ਨੂੰ ਡੰਡੇ ਤੇ, ਗੁਰਮੀਤ ਨੂੰ ਕੈਰੀਅਰ ਤੇ ਪਿੰਡ ਲੈ ਕੇ ਆਇਆ। ਅਕਲਕਾਨ ਹੋ ਗਿਆ। ਘਰ ਵਾਲੀ ਪਿੱਛੇ ਬੈਠੀ, ਜੇ ਨਾ ਸਾਈਕਲ ਚੱਲੇ ਮੈਂ ਕਿਹਾ ਬੇਇੱਜ਼ਤੀ ਹੋ ਜੂ। ਸਰੀਰ ਕਰੁੰਗਿਆ ਗਿਆ, ਜਮਾਂ ਹੀ ਇਕੱਠਾ ਹੋ ਗਿਆ। ਦਿਨ ਛਿਪਣ ਵਾਲਾ ਸੀ, ਹਵਾ ਬੰਦ ਸੀ, ਅਸਮਾਨ ਤੇ ਬਦਾਮੀ ਰੇਤ ਚੜ੍ਹੀ ਸੀ। ਨਿੰਮ ਥੱਲਿਓਂ ਚੌਂਕੜੇ ਦਾ ਮੰਜਾ ਚੱਕ ਕੇ ਮਿਲਖੀ ਨੇ ਸਵਾਦ ਦੇ ਮੂਹਰੇ ਡਾਹਤਾ। ਖੜ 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 ਖੜ, ਮਾੜਾ ਜਿਹਾ ਬੈਠੀਂ ਨਾ ਹਲੇ। ਅੰਦਰ ਗਿਆ, ਪੇਟੀ ਖੁੱਲ੍ਹਣ ਦੀ ਆਵਾਜ਼ ਆਈ, ਚਾਦਰ ਕੱਢ ਲਿਆ।
ਤੇ ਚਾਦਰਾਂ ਵਿਛਾਤੀਆਂ। ਗੁਰਮੀਤ ਵੱਲ ਨੰਗੇ ਮੂੰਹ ਵੱਲ ਘੂਰ ਘੂਰ ਕੇ ਦੇਖਦਾ ਸੀ। ਗੁਰਮੀਤ ਮੇਰੇ ਵੱਲ ਘੂਰ ਘੂਰ ਦੇਖੇ। ਗੁਰਮੀਤ ਸ਼ਹਿਰ ਦੀ ਜੰਮਪਲ, ਰਾਹ 'ਚ ਬਹਿਸ ਹੁੰਦੀ, ਮੇਰੀ ਗੱਲ ਸੁਣ, ਤੈਨੂੰ ਘੁੰਡ ਕੱਢਣਾ ਪਊ। ਨਾ ਜੀ ਮੈਂ ਨਹੀਂ ਘੁੰਡ ਕੱਢਣਾ, ਪਿੱਛੇ ਸਾਈਕਲ ਤੇ ਬੈਠੀ ਕਹੇ। ਮਾਮੇ ਦਾ ਪੁੱਤ ਪੁਰਾਣੇ ਖਿਆਲਾਂ ਦਾ ਹੈ, ਦੇਖੀ ਮੇਰੀ ਕਿਤੇ ਪੱਟੀ ਮੇਸ ਕਰ ਦਵੇਂ, ਘੁੰਡ ਕੱਢ ਲਈ, ਪੈਰੀਂ ਵੀ ਹੱਥ ਲਾ ਦੀ। ਪੈਰੀਂ ਨੂੰ ਤਾਂ ਹੱਥ ਮੰਨ ਲਈ ਪਰ ਘੁੰਡ ਨਾ ਕੱਢੇ। ਨੰਗੇ ਮੂੰਹ ਬੈਠੀ ਨੂੰ ਮਿਲਖੀ ਖਿਝੇ, ਘੁੰਮ ਘੁੰਮ ਦੇਖੇ। ਖੜ ਕੇ ਪਰਨਾ ਚੱਕ ਕੇ ਖਾਜ ਕਰਨ ਲੱਗਿਆ ਕੰਨ ਤੇ, ਕੰਨ ਦੇ ਵਿੱਚ ਪਾਈ ਨੱਤੀ ਹੱਥ ਦੇ ਨਾਲ ਐ ਘੁੰਮ ਘੁੰਮ ਕੇ ਸੁਨੇਹਾ ਦਿੰਦੀ ਸੀ, ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ, ਘੁੰਡ ਕੱਢ ਲੈ ਘੁੰਡ ਕੱਢ ਲੈ, ਇਉਂ ਕਹਿੰਦਾ ਸੀ। ਉਹਦੇ ਗੱਲ ਮੇਰੇ ਨਾਲ ਕਰੇ ਝਾਕੇ ਉਹਦੇ ਵੱਲ। ਤੇ ਲੈ ਵੀ ਐਂ ਕਰ, ਪਹਿਲਾਂ ਠੰਡਾ ਪਿਲਾਵਾਂ ਕੁਛ। ਕੋਰੀ ਤੌੜੀ ਦੇ ਵਿੱਚੋਂ ਠੰਡਾ ਪਾਣੀ ਲਿਆਂਦਾ। ਗੁਰਮੀਤ ਨੂੰ ਮੈਂ ਕਿਹਾ ਘੁੰਡ ਕੱਢ ਲਾ, ਕਿਉਂ ਜਖਣਾ ਪੱਟਦੀ ਐ? ਉਹਨੇ ਨਾ ਨੁੱਕਰ ਤਾਂ ਬਹੁਤ ਕੀਤੀ। ਮਿਲਖੀ ਜਾਂ ਪਾਣੀ ਦਾ ਵੱਡਾ ਡੋਲੂ ਤੇ ਕੱਚ ਦਾ ਗਲਾਸ ਲੈ ਕੇ ਆ ਖੜਿਆ। ਉਹਨੇ ਮੱਥੇ ਤੋਂ ਚੁੰਨੀ ਨੀਵੀਂ ਕਰ ਲਈ। ਮਿਲਖੀ ਨੂੰ ਐਂ ਲੱਗਿਆ ਜਿਵੇਂ ਜੰਗ ਜਿੱਤ ਲਈ। ਪਾਣੀ ਦਾ ਗਲਾਸ ਮੇਰੇ ਹੱਥ ਫੜਾਓ, ਮੇਰੇ ਨਾਲ ਹੀ ਮੰਜੇ ਤੇ ਬੈਠਾ। ਕਹਿਣ ਲੱਗਾ ਹੁਣ ਬਣੀ ਨਾ ਗੱਲ, ਦੇਖ ਕਿੰਨੀ ਚੰਗੀ ਲੱਗਦੀ ਐ ਹੁਣ। ਪਾਣੀ ਦਾ ਘੁੱਟ ਭਰ ਕੇ ਮੈਂ ਵੀ ਹੱਸ ਪਿਆ, ਉਹ ਵੀ ਹੱਸ ਪਈ। ਗੁਰਮੀਤ ਨੇ ਮੂੰਹ ਪਰਾਂ ਕਰਤਾ। ਅੱਛਾ ਹੁਣ ਐਂ ਦੱਸ, ਚਾਹ ਕਰਾਂ ਕਿ ਕੱਚੀ ਲੱਸੀ? ਪੂਰੇ ਤਹਿਤ ਦੇ ਵਿੱਚ ਸੀ। ਚਾਹ ਦੀ ਕੀ ਲੋੜ ਹੈ, ਨਾ ਲੱਸੀ ਦੀ, ਆ ਦੇਖ ਪਾਣੀ ਪੀ ਲਾ, ਠੰਡਾ ਸਰਬਤ ਇਹਦੇ ਵਰਗਾ। ਨਾ ਨਾ ਇਹੋ ਨਹੀਂ ਗੱਲ, ਖੜ ਫਿਰ ਮੈਂ ਤਾਂ ਮਾੜਾ ਜਿਹਾ ਮੈਂ ਬੱਕਰੀ ਚੋ ਲਿਆਵਾਂ। ਡੋਲੂ ਲੈ ਕੇ ਬੱਕਰੀ ਵੱਲ ਨੂੰ ਤੁਰ ਗਿਆ। ਵੱਡੇ ਟੋਕਰੇ ਨੂੰ ਤਾਂਹ ਚੱਕ ਦੋ ਮੇਮਣੇ ਛੱਡਤੇ। ਮੇਮਣੇ ਥਣਾਂ ਨੂੰ ਚੁੰਘਣ ਲੱਗੇ। ਚਾਰ ਚਾਰ ਘੁੱਟਾਂ ਸੰਘਾਂ ਥੱਲੇ ਗਈਆਂ। ਮਿਲਖੀ ਨੇ ਦੋਨੇ ਮੇਮਣਿਆਂ ਦੇ ਮੂੰਹ ਪਰਾਂ ਨੂੰ ਕਰਤੇ, ਗਲੋਂ ਫੜ ਕੇ ਫੇਰ ਟੋਕਰੇ ਥੱਲੇ ਕਰਤੇ। ਮੈਨੂੰ ਬੜਾ ਆਇਆ, ਮੈਂ ਕਿਹਾ ਯਾਰ ਕਮਾਲ ਹੋ ਗਈ, ਆਪਣੀ ਮਾਂ ਨੂੰ ਚੁੰਘਦੇ ਨੇ, ਐਡਾ ਜ਼ੁਲਮ। ਤੇ ਫਿਰ ਉਹਨੇ ਬੱਕਰੀ ਦੇ ਥਣ ਧੋਤੇ, ਡੋਲੂ 'ਚ ਧਾਰਾਂ। ਗੁਰਮੀਤ ਚੁੱਪਚਾਪ ਹੱਸ ਰਹੀ ਸੀ। ਬੱਕਰੀ ਦਾ ਦੁੱਧ ਪੀਤਾ ਕਦੇ? ਮੈਂ ਕਿਹਾ। ਉਹਨੇ ਨੱਕ ਚੜਾਇਆ, ਨੱਕ ਵੀ ਐਂ ਜਿਵੇਂ ਜੇਠ ਨੂੰ ਦੇਖ ਕੇ ਚੜਾਇਆ। ਮੈਨੂੰ ਐਂ ਨਾ ਲੱਗੇ ਵੀ ਮਿਲਖੀ ਨੂੰ ਚੜਾਉਂਦੀ ਆ ਕਿ ਦੁੱਧ ਨੂੰ ਚੜਾਉਂਦੀ ਆ। ਗਾਂਧੀ ਪਤਾ, ਗਾਂਧੀ ਬੱਕਰੀ ਦੇ ਦੁੱਧ ਦਾ ਗੇੜਾ ਨਹੀਂ ਸੀ ਪੈਣ ਦਿੰਦਾ। ਬੱਕਰੀ ਦੁੱਧ ਦੇ ਸਾਰੇ ਵਿਟਾਮਿਨ ਹੁੰਦੇ ਆ ਉਹ 'ਚ, 36 ਪਦਾਰਥ ਨੇ ਬੱਕਰੀ ਦੇ ਦੁੱਧ 'ਚ, ਜੰਗਲ ਦੀਆਂ ਸਾਰੀਆਂ ਜੜੀਆਂ ਬੂਟੀਆਂ ਦਾ ਅਸਰ ਹੈ। ਚੰਗਾ ਪੀ ਲੋ ਡਿੱਕ ਡਿੱਕ ਕੇ ਅੱਜ ਜਿੰਨੀ ਤੁਸੀਂ ਪੀਣੀ ਆ। ਉਹਨੇ ਹੱਸੀ ਤੇ ਚੁੰਨੀ ਦੀ ਕੋਰ ਨੱਕ ਉੱਤੇ ਦੀ ਕਰ ਲਈ। ਖੰਡ ਵਾਲਾ ਕੋਰਾ ਤਪਲਾ ਲਿਆਂਦਾ ਅੰਦਰੋਂ ਸਵਾਤ ਚੋਂ ਕੱਢ ਕੇ। ਉਸਦੇ ਗਲ ਦੁਆਲਿਓ ਮੁੰਜ ਦੀ ਰੱਸੀ ਖੋਲ੍ਹੀ, ਖੱਦਰ ਦਾ ਚਿੱਟਾ ਪੋਣਾ ਲਾ, ਤਿੰਨ ਮੁੱਠਾਂ ਖੰਡ ਦੇ ਪਿੱਤਲ ਦੇ ਪਤੀਲੇ 'ਚ ਖੰਡ ਦੀਆਂ ਪਾਤੀਆਂ। 1 2 3 4 5 ਵੱਡੇ ਗਲਾਸ ਪਾਣੀ ਦੇ ਪਾ ਕੇ ਕੜਛੀ ਘੁਮਾਉਣ ਲੱਗ ਗਿਆ। ਚਰ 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 ਦੀ ਆਵਾਜ਼ ਆਵੇ, ਐਂ ਲੱਗੇ ਮੈਨੂੰ ਵੀ ਦੋਨੇ ਪਿੱਤਲ ਦੀ ਕੜਛੀ ਤੇ ਪਿੱਤਲ ਦੇ ਬਲਟੋਈ ਦੇ ਥੱਲੇ ਚੀਨੀ ਜਿਹੜੀ ਆ ਨਾ ਪੁੜਾਂ 'ਚ ਆਈ ਹੋਈ ਹੈ। ਅੱਧਾ ਗਲਾਸ ਦੁੱਧ ਦਾ ਪਾ ਕੇ ਰਾਗ ਲੱਗਦਾ ਸੀ ਜਿਵੇਂ ਕੋਈ ਰਾਗ ਭੈਰਵੀ ਕਰਦਾ ਹੋਵੇ।
ਪਤੀਲੇ 'ਚ ਅੱਧੇ ਗਲਾਸ ਉਹਨੇ ਤਾਜ਼ਾ ਜਿਹੜਾ ਦੁੱਧ ਸੀ ਉਹ ਪਾ ਕੇ ਲੈ ਆਇਆ ਚੱਕ ਕੇ ਸਣੇ ਪਤੀਲੇ ਗਲਾਸ। ਟੀਟੂ ਨੂੰ ਅੱਧਾ ਗਲਾਸ ਪਹਿਲਾਂ। ਉਹ ਕਹਿੰਦਾ ਖਾਰੀ ਹੈ, ਖਾਲੀ ਨਾ ਕਹੇ ਖਾਰੀ। ਗੁਰਮੀਤ ਨੇ ਇੱਕ ਗਲਾਸ ਪੀ ਲਿਆ। ਮੈਨੂੰ ਪਤਾ ਸੀ ਗੁਰਮੀਤ ਨੇ ਨਾਸਾਂ ਬੰਦ ਕੀਤੀਆਂ ਸੀ। ਮੈਂ ਤਾਂ ਬਸ ਗੁਰਮੀਤ ਕੁਰੇ ਬਰਫ਼ ਲਿਆਵਾਂ, ਬਰਫ਼ ਤੋਂ ਬਿਨਾਂ ਸਵਾਦ ਨਹੀਂ ਲੱਗੀ ਹੋਣੀ ਤੈਨੂੰ, ਕਹਿ ਕੇ ਮਿਲਕੀ ਹੱਸਿਆ। ਮੈਂ ਵੀ ਹੱਸਿਆ। ਗੁਰਮੀਤ ਕੁਰੇ ਉਹਦਾ ਕਹਿਣਾ ਬਹੁਤ ਸੋਹਣਾ ਲੱਗਦਾ, ਉਹ ਵੀ ਚਾਅ ਨਾਲ ਕਹਿੰਦਾ। ਇੱਕ ਗਲਾਸ ਮੈਂ ਪੀਤਾ, ਪਤੀਲਾ ਤਾਂ ਅੱਧਾ। ਉਹ ਤੁਸੀਂ ਚਿੜੀਆਂ ਵਾਂਗੂ ਚੁੰਝਾਂ ਜਿਹੀਆਂ ਡਬੋਈ ਜਾਂਦੇ ਹੋ, ਔਰ ਕੁਛ ਤਾਂ ਪੀਓ। ਇਹ ਗਲਾਸ ਭਰ ਕੇ ਉਹਨੇ ਗੁਰਮੀਤ ਦੇ ਮੂਹਰੇ ਫੇਰ ਕਰਤਾ, ਉਹਨੇ ਹੱਥ ਹੀ ਨਾ ਕੱਢਿਆ। ਹਾਰ ਕੇ ਮੈਂ ਗਲਾਸ ਫੜਿਆ, ਟੀਟੂ ਦੇ ਮੂੰਹ ਨੂੰ ਲਾਇਆ, ਟੀਟੂ ਨੇ ਮੂੰਹ ਘੁਮਾ ਲਿਆ, ਪਿਛਾਂਹ ਨੂੰ ਹੋ ਗਿਆ। ਔਖਾ ਸਖਾਲਾ ਮੈਂ ਪੀਤਾ, ਮੈਂ ਕਿਹਾ ਗੁੱਸੇ ਹੋ ਜਾਊ। ਬਾਕੀ ਦੀ ਸਾਰੀ ਲੱਸੀ ਮਿਲਖੀ ਪੀ ਗਿਆ। ਬਲਟੋਈ ਨੂੰ ਮੂੰਹ ਲਾਤਾ, ਬਰਾਬਰੋਂ ਡੁੱਲੇ ਵੀ ਚਰ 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 ਦੀ ਆਵਾਜ਼, ਗਲ ਦੇ ਕੌਂ ਦਾ ਉੱਪਰ ਥੱਲੇ ਜਾਣਾ ਐਨ ਦਿਖਦਾ ਸੀ ਬਈ ਜਾ ਰਿਹਾ ਲਿਕੁਇਡ ਅੰਦਰ। ਗੁਰਮੀਤ ਖੁਸ਼ ਸੀ ਬਹੁਤ। ਹਾਂ ਅੱਛਾ ਲੈ ਵੀ ਗੱਲ ਸੁਣ ਹੁਣ ਛੋਟੇ ਭਾਈ, ਸਬਜ਼ੀ ਭਾਜੀ ਤਾਂ ਨਹੀਂ ਇੱਥੋਂ ਮਿਲਣੀ ਐਸ ਵੇਲੇ, ਦਾਲ ਲੈ ਆਉਣਾ ਧੋਤੀ ਮੂੰਗੀ ਦੀ, ਛੇਤੀ ਬਣ ਜੂ। ਬਸ ਠੀਕ ਆ, ਦਾਲ ਠੀਕ ਆ, ਫਿਰ ਕੁੰਡਾ ਘੋਟਣਾ ਕਿੱਥੇ ਆ, ਸਾਨੂੰ ਦੇਖੇ ਜਾ ਲੂਣ ਮਿਰਚਾਂ ਤੇ ਆਉਂਦੇ ਨੂੰ ਮਸਾਲਾ ਅਸੀਂ ਰਗੜੀਏ, ਤੁਸੀਂ ਬੈਠੋ ਮੈਂ ਆਪੇ ਬਣਾ ਲੂੰ ਸਾਰਾ ਕੁਝ, ਤੁਹਾਨੂੰ ਘਰ ਆਇਆਂ ਨੂੰ ਕੰਮ ਲਾਉਣਾ। ਗੈਸ ਵਰਗੀ ਭਰਜਾਈ ਲੈ ਕੇ ਬਿਠਾਈ ਐ, ਤੂੰ ਰੋਟੀ ਪਕਾਵੇਂਗਾ? ਹੁਣ ਤਾਂ ਜਿੰਨੇ ਦਿਨ ਅਸੀਂ ਇੱਥੇ ਰਹਿਣਾ ਇਹੀ ਕਰੂ ਚੁੱਲ੍ਹੇ ਦਾ ਕੰਮ ਸਾਰਾ। ਉਹ ਚੁੱਪ ਕੀਤਾ ਖੜਾ। ਮੈਨੂੰ ਲੱਗਿਆ ਜਿਵੇਂ ਸੁੱਕੇ ਥੁੱਕ ਦੀ ਇੱਕ ਕੌੜੀ ਘੁੱਟ ਉਹਨੇ ਲੰਘਾਈ ਹੋਵੇ। ਕੌਂ ਉਹਦਾ ਫੇਰ ਉੱਪਰੋਂ ਥੱਲੇ ਤੱਕ ਹਿੱਲੇ। ਪਤਲਾ ਸਰੀਰ, 6 ਫੁੱਟ 2 ਇੰਚ ਕੱਦ, ਉੱਚਾ ਚਾਦਰਾ, ਲੰਮਾ ਕੁੜਤਾ, ਉੱਪਰ ਦੀ ਬਾਸਕਟ, ਗਲ 'ਚ ਸਿੰਘ ਤਵੀਤ, ਕੰਨਾਂ 'ਚ ਨੱਤੀਆਂ, ਉੱਪਰ ਸੱਜਾ ਜਿਹੜਾ ਪਿੱਫਣ ਸੀ ਉਹਦੇ ਉੱਪਰ ਚੰਦ, ਮੁੱਛਾਂ ਪੂਰੀਆਂ ਕਾਇਮ, ਥੱਲੇ ਗਰਦਨ ਤੇ ਉਸ ਤਰ੍ਹਾਂ ਤੇ ਉੱਪਰ ਮੋਚਨਾ, ਜਿਵੇਂ ਐਨ ਬੇਕਿਰਕੀ ਦੇ ਨਾਲ ਦੇਖਿਆ। ਮੈਂ ਥੱਲੇ ਬੈਠੇ ਵੇਖਿਆ, ਨੱਕ ਦੇ ਵਿੱਚ ਵੀ ਵਾਲ ਨਹੀਂ ਸੀ। ਮੈਨੂੰ ਲੱਗਿਆ ਬੜਾ ਭਾਈ ਸਫਾ ਸਾਫ਼ ਹੈ। ਗੁਰਮੀਤ ਕੌਰ ਵੀ ਦੇਖ ਰਹੀ ਸੀ ਵੀ ਬੰਦਾ ਸੁਹੰਡਣਾ ਹੈ। ਅੱਜ ਤਾਂ ਇਹ ਪਕਾ ਦੂ, ਕੱਲ੍ਹ ਨੂੰ ਕੌਣ ਪਕਾਊ? ਮਿਲਖੀ ਨੇ ਕਿਹਾ। ਉਹ ਕੱਲ੍ਹ ਨੂੰ ਵੀ ਪਕਾ ਦੂ, ਮੇਰੇ ਕੰਨੀਆਂ ਭਾਈਆਂ ਦਾ ਵੰਡ ਹੈ ਕੁਛ, 20 ਦਿਨ ਰੱਖ ਲਾ ਚਾਹੇ। ਮੈਂ ਉੱਚੀ ਦਿਨ ਹੱਸਿਆ। ਗੁਰਮੀਤ ਨੇ ਮੇਰੇ ਪਾਸੇ ਘੁੰਡ ਦਾ ਪੱਲਾ ਹਟਾ ਕੇ ਮਿੱਠੇ ਮਿੱਠੇ ਤੀਰ ਛੱਡੇ, ਜਿਵੇਂ ਉਹਨੇ ਬੇਇੱਜ਼ਤੀ ਮੰਨੀ ਹੋਵੇ। ਐ ਭਰਾਵਾ ਕੌਣ ਰਹਿੰਦੀ ਐ, ਚੱਕ ਕੇ ਉਹਨੇ ਦੋਨੇ ਹੱਥ ਢਾਕਾਂ ਤੇ ਰੱਖ ਲਏ, ਅੰਦਰਲੇ ਨੂੰ ਹੱਥ ਪਾਸੇ ਨੂੰ ਕਰਕੇ, ਅੰਦਰਲੇ ਹੱਥ ਪੁੱਠੇ ਨਹੀਂ, ਜਿਵੇਂ ਲੱਕ ਦੇ ਹੱਡ ਦੇ ਉੱਪਰ ਬਿਲਕੁਲ ਬੱਖੀ 'ਚ ਹੱਥ ਨਹੀਂ ਫਸਾਉਂਦੇ ਹੁੰਦੇ ਪਿੰਡ ਵਾਲੇ, ਦੋਨੇ ਹੱਥ ਕਰਕੇ ਖੜ੍ਹ ਗਿਆ। ਉਹਨਾਂ ਦੇ ਬੋਲਾਂ 'ਚ ਹੌਕਾ ਸੀ। ਸਵਾਦ ਦੇ ਵਿੱਚੋਂ ਕੁੰਡਾ ਘੋਟਣਾ, ਸਵਾਦ ਦੇ ਮੂਹਰਲੇ ਚੌਂਤਰੇ ਤੇ ਕੋਲ ਲਿਆ ਕੇ ਰੱਖਤਾ, ਤਿੰਨ ਕੁੱਜੇ ਤੇ ਇੱਕ ਤਪਲਾ ਲਿਆ ਕੇ ਧਰਦਾ। ਤਪਲੇ 'ਚ ਸਾਬਤ ਲਾਲ ਮਿਰਚਾਂ ਸੁਕਾਈਆਂ ਹੋਈਆਂ, ਕੁੱਜਿਆਂ 'ਚ ਲੂਣ, ਵਸਾਰ, ਹਲਦੀ, ਧਨੀਆ, ਜੀਰਾ, ਗੱਠਿਆਂ ਵਾਲੀ ਪੀਪੀ ਦਾ। ਤੁਸੀਂ ਪੁੱਛੋ ਜੀ ਮਿਰਚਾਂ ਕਿੰਨੀਆਂ ਕੁ ਕੌੜੀਆਂ ਨੇ? ਮਿਰਚ ਦੀ ਇੱਕ ਡੰਡੀ ਚੱਕ ਕੇ ਗੁਰਮੀਤ ਨੇ ਕਿਹਾ। ਗੁਰਮੀਤ ਵੀ ਕੰਮ ਲੱਗੀ ਹੋਈ ਸੀ। ਮੈਨੂੰ ਇੰਨਾ ਆਨੰਦ ਆ ਰਿਹਾ ਸੀ ਜਿਵੇਂ ਮੈਂ ਅਸਲ ਘਰੇ ਆਇਆ ਹਾਂ। ਵੱਡੇ ਭਾਈ ਹੋ ਮਿਰਚਾਂ ਕਹਿ ਪਾਈਏ? ਕਿੰਨੀਆਂ ਹੀ ਪਾ ਲਓ ਹੈ ਬਈ, ਕਿੰਨੀਆਂ ਹੀ ਪਾ ਲਓ, ਮੈਨੂੰ ਤਾਂ ਕੌੜੀਆਂ ਫਿੱਕੀਆਂ ਦਾ ਮੇਰੇ ਸਾਲੀਆਂ ਦਾ ਲੱਗਦਾ ਹੀ ਕੁਛ ਨਹੀਂ, ਕਿੰਨੀਆਂ ਹੀ ਪਕਾ ਲਾ, ਮੈਨੂੰ ਤਾਂ ਸਾਲੀ ਫਿੱਕੀ ਉਹ ਲੱਗਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾ ਲਓ ਮੇਰਾ ਵੀਰਾ। ਕਹਿ ਕੇ ਖਿੜਕ ਖੋਲ ਕੇ ਬਾਹਰ ਚਲ ਗਿਆ। ਮਿਲਖੀ ਦੀ ਉਮਰ 50 ਤੋਂ ਉੱਪਰ, ਦੋ ਭਾਈ ਸੀ ਮਾਮੇ ਦੇ ਪੁੱਤ, ਦੂਜਾ ਛੋਟਾ ਸੀ, ਭਰ ਜਵਾਨੀ ਸੱਪ ਲੜ ਕੇ ਮਰ ਗਿਆ। ਮਾਮਾ 10-12 ਸਾਲਾਂ ਹੋਏ 80 ਸਾਲ ਦੀ ਉਮਰ ਭੋਗ ਕੇ ਮਰ ਗਿਆ। ਮਾਮੀ 5-6 ਸਾਲ ਬਾਅਦ ਮੁੱਕ ਗਈ। ਛੋਟੇ ਮੁੰਡੇ ਦਾ ਦਰੇਗ ਬਹੁਤ ਸੀ, ਭੈਣ ਕੋਈ ਨਹੀਂ ਸੀ, ਮਿਲਖੀ ਇਕੱਲਾ, ਜਾਨ ਹੀ ਜਾਨ। ਮਾਮਾ ਵੀ ਇਕੱਲਾ ਸੀ। ਵਿਆਹ ਕਿਵੇਂ ਨਾ ਕਿਵੇਂ ਹੋ ਗਿਆ। ਪਿੰਡ ਦੀ ਲੰਡੌਰ ਢਾਣੀ ਨਾਲ ਲਾ ਕੇ ਸ਼ਰਾਬ ਪੀਂਦਾ ਮਾਮਾ ਤੇ ਬੇਥਾਹ, ਤੇ ਫੇਰ ਪਿਛਲੀ ਉਮਰ ਫੀਮ ਖਾਣ ਲੱਗ ਗਿਆ। 15 ਘੁਮਾ ਜ਼ਮੀਨ ਜੱਟ ਨੇ, 10 ਘੁਮਾ ਉਹਨੇ ਸ਼ਰਾਬ ਤੇ ਫੀਮ ਦੇ ਮੂੰਹੋਂ ਸ਼ਰੀਕਾਂ ਨੂੰ ਬੈਕ ਕਰਤੀ। ਮਿਲਖੀ ਨੂੰ ਸਾਖ ਨਾ ਚੜਿਆ, ਨਾ ਹੀ ਛੋਟੇ ਨੂੰ। ਪੈਸਿਆਂ ਦਾ ਸਾਖ ਮਾਮਾ ਲੈਂਦਾ ਨਹੀਂ, ਕਹਿੰਦਾ ਨਾ ਸੁੱਚੀ ਕੁੱਲ ਵਾਲੀ ਘਰ ਲਿਆਵਾਂਗੇ ਤੇ ਪੁੰਨ ਦਾ ਲਾਵਾਂਗੇ ਸਾਖ, ਨਹੀਂ ਮਾੜਾ ਖਲਣਾ ਨਹੀਂ ਲਿਆਉਣਾ ਘਰੇ। ਮਾਮਾ ਹੱਥ ਮਾਰਦਾ। ਮਿਲਖੀ ਇਕੱਲਾ ਰਹਿ ਗਿਆ। ਮਿੱਤਰ ਬੇਲੀ ਉਹਨੂੰ ਕਹਿੰਦੇ, ਮਿਲਖੀ ਆ ਹੁਣ ਤਾਂ ਤੈਨੂੰ ਪੈਸਿਆਂ ਦਾ ਸਾਖ ਹੋਊ, ਕੋਈ ਮੁੱਲ ਦੀ ਤੀਵੀਂ ਲਿਆ, ਨਹੀਂ ਤਾਂ ਕਿਸੇ ਕੈਂਪ ਚੋਂ ਲਿਆ, ਕੋਈ ਡੁੰਡੀ ਲੰਗੜੀ ਜਾਂ ਅੰਨੀ ਕਾਣੀ ਲਿਆ ਕੰਜਰਾ, ਐ ਤਾਂ ਬੀਤ ਜਾਏਗਾ, ਰੋਟੀ ਦਾ ਕੀ ਬਣੂ। ਓਏ ਇਹੋ ਜਿਹੀ ਨਾਲੋਂ ਉਈਓ ਚੰਗੇ ਆ ਭਰਾਵੋ, ਪਿਓ ਦਾਦੇ ਦੇ ਨਾਂ ਨੂੰ ਲਾਜ ਤਾਂ ਨਹੀਂ ਲਾਉਣੀ, ਅੱਧੀ ਕੁ ਲੰਘ ਹੀ ਐ ਲੰਘ ਜੂ, ਮੁੱਕ ਗੱਲੇ ਕੋਈ ਨਹੀਂ। ਮਿਲਖੀ ਜਵਾਬ ਦਿੰਦਾ, ਪੈਸਿਆਂ ਦਾ ਸਾਖ ਤੂੰ ਲੈਂਦਾ ਨਹੀਂ, ਪੁੰਨ ਦਾ ਤੈਨੂੰ ਹੋਣਾ ਨਹੀਂ, ਮੁੱਲ ਦੀ ਤੂੰ ਲਿਆ ਕੇ ਰਾਜੀ ਨਹੀਂ, ਫਿਰ ਕਰੇਗਾ ਕੀ ਯਾਰ? ਤੀਵੀਂ ਬਿਨਾਂ ਗਤੀ ਨਹੀਂ ਹੁੰਦੀ। ਬੰਦੇ ਪ੍ਰੇਤ ਹੋ ਕੇ ਪਿੰਡ ਦੇ ਆਲੇ ਦੁਆਲੇ ਤੁਰੇ ਫਿਰਦੇ ਨੇ, ਸਵੇਰੇ ਜੰਗਲ ਪਈ ਪਾਣੀ ਜੀ ਜਾਂਦੀਆਂ ਬੁੜੀਆਂ ਨੂੰ ਭੱਜ ਭੱਜ ਕੇ ਪੈਂਦੇ ਨੇ, ਪਿੰਡ ਦੇ ਵਿੱਚ ਪ੍ਰੇਤ ਘੁੰਮਦਾ, ਤੂੰ ਪ੍ਰੇਤ ਬਣ ਕੇ ਫਿਰੇਂਗਾ ਚੌਰਿਆ, ਸਾਹ ਕਿਵੇਂ ਨਿਕਲਣਗੇ? ਨਾਲ ਦੇ ਕਹਿੰਦੇ। ਮਿਲਖੀ ਡੂੰਘੀਆਂ ਸੋਚਾਂ 'ਚ ਪੈਂਦਾ, ਜਿਵੇਂ PhD ਦਾ ਥੀਸਿਸ ਕਰਨ ਵੇਲੇ ਬੰਦਾ ਸੋਚਦਾ। ਅਜੇ ਤਾਂ ਕਣ ਹੈਗਾ ਤੇਰੇ 'ਚ, ਭੂਆ ਦੇ ਪਿੰਡ ਜਾਂ ਨਾਨਕੀ ਜਾ ਕੇ ਕੱਢ ਲਿਆ ਕੋਈ ਲਾਟ ਅਰਗੀ, ਪਿੰਡ ਦੇ ਨੇੜੇ ਦੇ ਬੰਦੇ ਕਹਿੰਦੇ। ਮਿਲਖੀ ਤੋਂ ਇਹ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਹੋਣ ਲੱਗੀ, ਉਹ ਢੇਰੀ ਢਾਹ ਗਿਆ ਸੀ। 8-9 ਸਾਲ ਤੋਂ ਕਿਤੇ ਵੀ ਨਹੀਂ ਗਿਆ, ਨਾ ਨਾਨਕੀ, ਨਾ ਸਾਡੇ ਪਿੰਡ, ਨਾ ਭੂਆ ਕੋਲ, ਕਿਤੇ ਵੀ। ਸਾਡੇ ਪਿੰਡ ਉਹ ਮੇਰੇ ਵਿਆਹ 'ਚ ਆਇਆ ਸੀ, 5-4 ਸਾਲ ਹੋਏ। ਦਮਦਮੇ ਵਾਲੀ ਵਿਸਾਖੀ ਤੇ ਮੈਨੂੰ ਮਿਲਿਆ। ਉਦੋਂ ਉਹਨੇ ਜ਼ੋਰ ਦਿੱਤਾ ਕਿ ਮੈਂ ਉਹਦੇ ਯਾਰ ਪਿੰਡ ਤਾਂ ਆਇਆ ਕਰ, ਫੇਰ ਵੀ ਤੇਰੇ ਮਾਮੇ ਦਾ ਪਿੰਡ ਆ ਯਾਰਾ, ਤੂੰ ਆਉਂਦਾ ਹੀ ਨਹੀਂ, ਮਿਲਦਿਆਂ ਦੀਆਂ ਸਕੀਰੀਆਂ ਹੁੰਦੀਆਂ ਨੇ ਕਿਹਾ। ਮੈਂ ਕਹਿ ਤਾਂ ਦਿੱਤਾ ਆਊਂ, ਪਰ ਐਡੀ ਦੂਰ ਜਾਵੇ ਕਿਹੜਾ। ਸਾਡੇ ਪਿੰਡ ਤੋਂ 60-65 ਮੀਲ ਬਾਪੂ ਨੇ ਦੂਰ ਵਿਆਹ ਕਰਾਇਆ ਤੇ ਬੇਮਤਲਬ ਕੌਣ ਜਾਵੇ। ਕੁਝ ਕੁ ਚਿਰ ਹੋ ਗਏ ਮੇਰੀ ਬਦਲੀ ਨਾਨਕਿਆਂ ਦੇ ਨੇੜੇ ਹੋ ਗਈ, 5 ਮੀਲ। ਮੈਂ ਸ਼ਨੀਚਰਵਾਰ ਨੂੰ ਜਾਣ ਦੀ ਸਲਾਹ ਬਣਾ ਲਈ। ਬੰਦੇ ਦੇ ਹੱਥ ਮਿਲਖੀ ਨੂੰ ਸੁਨੇਹਾ ਭੇਜਤਾ, ਘਰੇ ਸੀ ਉਹ। ਮਿਲਖੀ ਦੁਕਾਨ ਤੋਂ ਵਾਪਸ ਆਇਆ, ਗੁਰਮੀਤ ਮਸਾਲਾ ਰਗੜ ਰਹੀ ਸੀ ਕੁੰਡੇ 'ਚ। ਸਬਾਤ 'ਚੋਂ ਭਾਲ ਕੇ ਲਾਲਟਨ ਡੁੰਗ ਲਈ। ਮਿਲਖੀ ਨੇ ਸਮੋਸੇ ਦੇ ਦੋਵੇਂ ਲੜਾਂ 'ਚ ਕੁਝ ਬੰਨ੍ਹ ਕੇ ਲਿਆਂਦਾ, ਗਲ 'ਚ ਲਮਕਾਏ ਹੋਏ। ਇੱਕ ਲੜ ਖੋਲ੍ਹ ਕੇ ਧੋਤੀ ਮੂੰਗੀ ਦੀ ਦਾਲ ਉਹਨੇ ਇੱਕ ਚੌੜੇ ਚੱਪਣ 'ਚ ਪਾਈ, ਗੁਰਮੀਤ ਮੂਹਰੇ ਲਿਆ ਕੇ ਰੱਖਤੀ। ਦੂਜਾ ਲੜ ਉਵੇਂ ਬੰਨ੍ਹਿਆ ਰਿਹਾ। ਸਮੋਸਾ ਉਸਨੇ ਇਹ ਬੰਨ੍ਹਿਆ ਬਣਾਇਆ ਕੀਲੇ 'ਚ ਟੰਗਤਾ। ਮੈਂ ਚਾਹੁੰਦਾ ਸੀ ਪੁੱਛਾਂ ਸੀ ਸਮੋਸੇ 'ਚ ਹੈ ਕੀ। ਟੀਟੂ ਮੇਰੇ ਕੋਲ ਮੰਜੇ 'ਤੇ ਬੈਠਾ। ਗੁਰਮੀਤ ਨੇ ਚੁੱਲ੍ਹੇ 'ਤੇ ਦਾਲ ਧਰਤੀ, ਰੋਟੀ ਪੱਕ ਰਹੀ ਸੀ। ਜਿਵੇਂ ਘਰ ਵਸ ਗਿਆ ਹੁੰਦਾ, ਇਸਤਰੀ ਨਾਲ ਹੀ ਘਰ ਵਸਦਾ। ਅੱਜ ਮਿਲਖੀ ਦਾ ਘਰ ਜਿਹੜਾ ਭਾਂ ਭਾਂ ਕਰਦਾ ਸੀ, ਅੱਜ ਬੱਲੇ ਬੱਲੇ ਹੋਈ ਪਈ ਸੀ। ਚੀਜ਼ ਦੀ ਲੋੜ ਹੁੰਦੀ ਗੁਰਮੀਤ ਮੈਨੂੰ ਕਹਿੰਦੀ, ਮੈਂ ਉਸੇ ਚੀਜ਼ ਦਾ ਨਾਂ ਉੱਚੀ ਦੇ ਕੇ ਲੈਂਦਾ। ਮਿਲਖੀ ਉਹੀ ਚੀਜ਼ ਅੰਦਰੋਂ ਸਵਾਦ ਚੋਂ ਅੱਗ ਵਾਂਗੂ ਕੱਢ ਕੇ ਲਿਆਉਂਦਾ। ਜੇ ਵੱਡੇ ਡਿਪਾਰਟਮੈਂਟਲ ਸਟੋਰ 'ਚ ਮੂਹਰੇ ਬੈਠਾ ਲਾਲਾ ਵੱਡੇ ਢਿੱਡ ਵਾਲਾ ਹਾਕ ਮਾਰ ਕੇ ਕਹਿੰਦਾ, ਕਾਕਾ ਆਹ ਸਰਦਾਰ ਜੀ ਉਹੜਾ ਲਿਆ ਕੇ ਦਿਓ ਸਵਾਦ ਨਾਲ। ਜਵਾਕ ਐ ਪੈਰੋਂ ਹੀ ਭੱਜਦਾ। ਇਉਂ ਹੀ ਮਿਲਖੀ ਨੂੰ ਮੈਂ ਹਾਕ ਮਾਰਦਾ, ਬੜੇ ਭਾਈ ਆਹ ਲਿਆਈ ਆਇਆ ਲੈ। ਉਹ ਕਦੇ ਇੱਧਰ ਜਾਂਦਾ, ਕਦੇ ਉੱਧਰ, ਕਦੇ ਅੰਦਰ ਜਾਂਦਾ, ਕਦੇ ਬਾਹਰ, ਊਰੀ ਵਾਂਗੂ ਘੁੰਮਦਾ ਸੀ ਜਿਵੇਂ ਉਹਨੂੰ ਪਤਾ ਹੀ ਨਹੀਂ ਕੀ ਹੋਇਆ ਹੁੰਦਾ। ਇੱਕ ਬਾਟੀ ਹੱਥ 'ਚ ਲੈ ਕੇ ਉਹ ਇੱਕਦਮ ਘਰੋਂ ਬਾਹਰ ਹੋ ਗਿਆ, ਜਿਵੇਂ ਉਹਦੇ ਚਾਣਚੱਕ ਕੋਈ ਚੀਜ਼ ਯਾਦ ਆ ਗਈ। ਥੋੜ੍ਹੇ ਦੇਰ ਬਾਅਦ ਆਇਆ ਉਹ ਵਾਪਸ ਆਇਆ, ਗੁਆਂਢੀਆਂ ਦੇ ਘਰੋਂ ਦੇਸੀ ਘਿਓ ਮੁੱਲ ਲੈ ਕੇ ਆਇਆ ਬਾਟੀ ਭਰ ਕੇ। ਕਿੱਲੇ ਤੋਂ ਸਮੋਸਾ ਲਾਹ ਕੇ ਉਹਨੇ ਲੜ ਖੋਲ੍ਹਿਆ, ਦੇਸੀ ਖੰਡ ਨੂੰ ਆਟਾ ਛਾਨਣੀ ਨਾਲ ਇੱਕ ਥਾਲੀ 'ਚ ਛਾਣ ਲਿਆ। ਇੱਕ ਕੌਲੀ ਖੰਡ ਗਲਗਲਸੀ ਕਰਕੇ ਉਹ 'ਚ ਘਿਓ ਪਾਇਆ, ਕਰੀਰ ਦੇ ਡੱਕੇ ਨਾਲ ਖੰਡ ਘਿਓ ਰਲਾ ਲਿਆ। ਧਾਰ ਬੰਨ੍ਹ ਕੇ ਜਦ ਦੇਸੀ ਘਿਓ ਪਾਇਆ, ਚਿਰ ਚਿਰ ਦੀ ਆਵਾਜ਼ ਦੂਰੋਂ ਦਿਖਦੀ ਸੀ। ਖੰਡ ਉਹਨੂੰ ਥੋੜ੍ਹੀ ਜਿਹੀ ਸੁੱਕੀ ਲੱਗੇ। ਖੰਡ ਵਾਲੀ ਕੌਲੀ ਵਿੱਚ ਉਹਨੇ ਬਾਟੀ 'ਚੋਂ ਘਿਓ ਦੀ ਫੇਰ ਧਾਰ ਜਿਹੀ ਪਾਤੀ। ਇੱਕ ਹੋਰ ਕੌਲੀ 'ਚ ਗੁਰਮੀਤ ਤੋਂ ਦੁਆਲ ਪਾ ਕੇ ਉਹ 'ਚ ਘਿਓ ਦੀ ਹੋਰ ਧਾਰ ਬੰਨੀ। ਫਿਰ ਬਾਟੀ ਤੋਂ ਬਾਹਰ ਡਿੱਗਦਾ ਘਿਓ ਉਂਗਲਾਂ ਦੋਨਾਂ ਨਾਲ ਅੰਦਰ ਕਰਤਾ। ਚਿੱਬ ਖੜੱਬੇ ਥਾਲ 'ਚ ਦੋਨੇ ਕੌਲੀਆਂ ਰੱਖ ਕੇ ਗੁਰਮੀਤ ਨੇ ਲਿਆ ਕੇ ਕਹਿੰਦਾ, ਦੋ ਦੋ ਰੋਟੀਆਂ ਧਰ ਭਾਈ ਥਾਲ 'ਚ। ਗੁਰਮੀਤ ਨੇ ਦੋ ਰੋਟੀਆਂ ਥਾਲ 'ਚ ਧਰਤੀਆਂ। ਮਿਲਖੀ ਨੇ ਦੋਨੇ ਰੋਟੀਆਂ ਦੇ ਚਾਰ ਖੰਨੇ ਬਣਾ ਲਏ। ਥਾਲ ਚੁੱਕ ਕੇ ਮੇਰੇ ਵੱਲ ਆਉਂਦਾ, ਪਤਾ ਨਹੀਂ ਉਹਨੂੰ ਕੀ ਯਾਦ ਆਇਆ। ਥਾਲ ਗੁਰਮੀਤ ਨੂੰ ਫੜਾ ਕੇ ਕਹਿਣ ਲੱਗਾ, ਕੌਲੀਆਂ ਐਵੇਂ ਜਿਵੇਂ ਰੱਖਦੇ ਭਾਈ ਸੇਖ ਦੇ ਮੂਹਰੇ ਗੁਰਮੀਤ ਕੁਰੇ, ਰੋਟੀਆਂ ਵੀ ਹਾਲੇ ਪਲਾਉਣੇ 'ਚ ਲਵੇੜ ਸੇਵਾ ਕਰਨੀ ਆ ਛੋਟੇ ਭਾਈ ਦੀ। ਮੈਂ ਤਾਂ ਗੱਲੇ ਭੁੱਲ ਗਿਆ, ਮੈਂ ਤਾਂ ਭੱਜਿਆ ਫਿਰਦਾ, ਜਮਾਂ ਹੀ ਦਾਗ ਲਵਾ ਲਿਆ ਸੀ ਮੈਂ ਤਾਂ। ਸਾਬਤ ਕਾਹਲੇ ਕਦਮੀਂ ਬਾਹਰ ਗਿਆ, ਮੱਕੀ ਦੇ ਗੁੱਲ ਵਾਲੀ ਇੱਕ ਸਮੈਲੀ ਜਿਹੀ ਬੋਤਲ ਕੱਢ ਲਿਆ ਇੱਕ।
ਪਾਣੀ ਦੀ ਗੜਬੀ, ਕੱਚ ਦਾ ਗਲਾਸ, ਬੋਤਲ ਮੇਰੀ ਬਾਹੀਂ ਥੱਲੇ ਲਿਆ। ਲੈ ਬਈ ਛੋਟੇ ਭਾਈ, ਕਰ ਮੂੰਹ ਕੌੜਾ ਕਸੈਲਾ, ਖੜ ਜਾ ਮਾੜਾ ਜਿਹਾ, ਨਾਲੇ ਅੰਦਰ ਅਚਾਰ ਪਾਇਆ ਹੋਇਆ ਤੁੱਕਿਆਂ ਦਾ। ਅੰਦਰੋਂ ਗਿਆ, ਮਰਤਮਾਨ ਹਿਲਾਇਆ, ਤੁੱਕਿਆਂ ਦਾ ਅਚਾਰ ਲਿਆ। ਖੜ ਜਾ, ਚਾਰ ਡੇਲੇ ਵੀ ਪਾ ਲਿਆਉਣ ਦੇ, ਹੁਣ ਡੇਲਿਆਂ ਦਾ ਅਚਾਰ ਵੀ ਪਾ ਲਿਆਂਦਾ। ਹਾਂ ਨਹੀਂ ਨਹੀਂ ਭਾਈ ਰਹਿਣ ਦੇ, ਗਰਮੀ ਤਾਂ ਅੱਗੇ ਮਚਾਈ ਜਾਂਦੀ ਆ, ਰੋਟੀ ਖਾ ਲੈਣਾ, ਰਹਿਣ ਦੇ। ਓਏ ਨਹੀਂ, ਐ ਕਿਵੇਂ ਹੋ ਜਾਏ, ਗਰਮੀ ਨੂੰ ਗਰਮੀ ਮਾਰੂ, ਬਹੁਤਾ ਨਹੀਂ ਪੀਂਦੇ, ਦੋ ਦੋ ਪੇਕ ਲਾਉਣੇ ਨਰੋਏ ਜੇ ਨਰੋਏ ਜੇ। ਉਹਨੇ ਐ ਕਿਹਾ। ਅਸੀਂ ਪੀਣ ਲੱਗ ਗਏ। ਟੀਟੂ ਕਹਿੰਦਾ ਮੰਮੀ ਡੈਡੀ ਦੰਦੇ, ਟੀਟੂ ਗੁਰਮੀਤ ਨੂੰ ਕਹਿ ਰਿਹਾ ਸੀ। ਪੈਗ ਨਾਲ ਅਸੀਂ ਇੱਕ ਇੱਕ ਸਿੱਟਿਆ, ਇੱਕ ਪੈਗ ਲਾ ਕੇ ਉਹਨੇ ਪੂਰਾ ਗਟਰ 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 ਪੁੱਠੇ ਹੱਥ ਨਾਲ ਮੁੱਛਾਂ ਪਿੱਛੇ ਨੂੰ ਕੀਤੀਆਂ, ਆਹ ਮੁੱਛਾਂ ਤਣ ਗਈਆਂ। ਗਰਦਨ ਮੈਨੂੰ ਐ ਲੱਗੇ ਮਿਲਖੀ ਦੀ ਜਿਵੇਂ ਲਾਲ ਹੋ ਗਈ ਹੁੰਦੀ ਹੈ, ਕੋਹੜ ਕਿਰਲੇ ਵਰਗੀ ਗਰਦਨ, ਥੋੜ੍ਹੀਆਂ ਥੋੜ੍ਹੀਆਂ ਝੁਰੜੀਆਂ ਸੀ ਪਰ ਲਾਲ ਰੱਤੀ ਹੋ ਗਈ। ਉਹਨੇ ਫੜ ਕੇ ਚੱਕ ਕੇ ਕੌਲੀ ਦੇ ਵਿੱਚੋਂ ਤੁੱਕਾ ਉਹਨੂੰ ਫੜਾਇਆ, ਮੈਨੂੰ ਫੜਾਇਆ। ਮੈਂ ਤੁੱਕੇ ਨੂੰ ਦੰਦੀ ਵੱਢੀ। ਉਹਨੇ ਜਦ ਤੁੱਕਾ ਮੂੰਹ 'ਚ ਪਾਇਆ, ਐਂ ਲੱਗੇ ਜਿਵੇਂ ਤੁੱਕਾ ਨੱਚ ਰਿਹਾ ਹੋਵੇ, ਕੋਹੜ ਕਿੱਲੇ ਦੀ ਪੂੰਛ ਵਾਂਗੂ ਉੱਪਰ ਥੱਲੇ ਜਾਵੇ ਤੁੱਕਾ। ਖੜ ਜਾ, ਡੇਲਾ ਵੀ ਲੈ ਲੈ ਇੱਕ। ਡੇਲਾ ਵੀ ਉਹਨੇ ਮੈਨੂੰ ਫੜਾਇਆ। ਬੰਨਤਾ ਤਰਾਰਾ ਕਿ ਨਹੀਂ? ਮਾਲ ਬਹੁਤ ਕਾਇਮ ਬਣਾਇਆ, ਖੱਟਰ ਬਣਾਇਆ ਬਹੁਤ। ਮਿਲਖੀ ਨੇ ਹੌਕਾ ਲਿਆ, ਜਾਨੂੰ ਪੈਗ 'ਚ ਹੋ ਗਿਆ। ਛੋਟੇ ਭਾਈ, ਹਾਂ ਬਈ ਇੱਕ ਗੱਲ ਕਰਾਂ। ਗੁਰਮੀਤ ਕੌਰ ਵੱਲ ਨੂੰ ਝਾਕ ਕੇ ਕਹਿੰਦਾ, ਤੀਵੀਂ ਬਿਨਾਂ ਵੀ ਘਰ ਦਾ ਕੁਛ ਨਹੀਂ ਵੱਟੀ ਦਾ, ਤੀਵੀਂ ਤੋਂ ਬਿਨਾਂ ਬਸ ਸਮਝ ਲੈ ਜਮਾਂ ਹੀ ਗੱਲ ਏ ਕੋਈ ਨਹੀਂ। ਬਹੁਤ ਵੱਡੀ ਗੱਲ ਕਹਿ। ਇਹ ਗੱਲ ਐਡੀ ਉਮਰ ਦਾ ਹੋ ਕੇ ਬੜੇ ਭਾਈ ਤੈਨੂੰ ਹੁਣ ਯਾਦ ਆਈ ਆ, ਪਹਿਲਾਂ ਕਰਦਾ ਕੋਈ ਪੰਨ ਸੁੱਭ ਤੀਵੀਂ ਦਾ ਜਦੋਂ ਮਰਜ਼ੀ ਲੈ ਆਵੇ ਕੋਈ ਘਰੇ। ਪਰ ਮੇਰੇ ਯਾਰਾ ਤੂੰ ਬਰਾਬਰ ਦਾ, ਤੀਵੀਂ ਵੀ ਚੱਜ ਦਾ ਹੀ ਹੋਵੇ, ਨਰਕ ਥੋੜ੍ਹਾ ਲਿਆ ਕੇ ਬੰਨ੍ਹਣਾ ਘਰੇ। ਤੀਵੀਂ ਹੋਵੇ ਧਰਮ ਨਾਲ ਸਵਰਗ ਹੋਵੇ, ਤੀਵੀਂ ਦੇ ਨਾਲ ਹੀ ਘਰ ਹੈ। ਮਾੜੀ ਤੀਵੀਂ ਮੈਂ ਕਿੱਥੋਂ ਲੈ ਆਵਾਂ ਯਾਰ, ਚੱਲ ਪਾ ਪੇਕ। ਛੱਜ ਛੱਜ ਦੇ ਮਤਲਬ ਤੇਰਾ ਬਾਈ ਮਤਲਬ ਆਨੰਦ ਕਾਰਜਾਂ ਵਾਲੀ ਹੋਵੇ, ਪੁੰਨ ਦੀ ਹੋਵੇ, ਮੈਂ ਸਾਰਾ ਕੁਝ ਹੋਰ ਇਹੀ ਤਾਂ ਮੈਂ ਕਹਿੰਦਾ ਮੁੱਲ ਦੀ ਤੀਵੀਂ ਜਾਂ ਮਰਜ਼ੀ ਲੈ ਆਉਂਗਾ ਮੈਂ, ਪੰਜ ਘੁਮਾ ਮੈਂ ਫੂਕਣੀ ਆ, ਕੱਲ੍ਹ ਨੂੰ ਲੈ ਆਊਂ। ਜਿਹੜੀ ਯਾਰ ਕਿਸੇ ਦਾ ਘਰ ਪੱਟ ਕੇ ਆਈ ਹੋਵੇ, ਉਹ ਮੇਰੇ ਵਰਗੇ ਕੋਲ ਕਹਿਣ ਲੱਗੀ ਉੜ ਜੂ ਲਾਜੂ ਭੱਜ ਜੂ, ਉਹ ਤਾਂ ਲੈ ਕੇ ਮੇਰੇ ਕੋਲੋਂ ਜਿਹੜਾ ਕੋਲ ਰਹਿੰਦਾ ਉਹ ਵੀ ਲੈ ਜੂ। ਨਹੀਂ ਬਾਈ ਐ ਨਹੀਂ ਕਰਦੀਆਂ ਇਹ, ਜਿੱਥੇ ਆ ਕੇ ਵੱਸਦੀਆਂ ਨੇ ਉਹਦੀ ਸੁੱਖ ਮੰਗਦੀਆਂ ਨੇ। ਖਾਣ ਪਹਿਨਣ ਨੂੰ ਖੁੱਲ੍ਹਾ, ਕੋਲੋਂ ਬੰਦਾ ਹਿੱਲੇ ਨਾ, ਫੇਰ ਇਹਨੂੰ ਤਿਓ ਹੀ ਕਹਿੰਦੇ ਨੇ। ਪਰ ਤੈਨੂੰ ਨਹੀਂ ਪਤਾ, ਜਿਹੜੀ ਚੀਜ਼ ਮੁੱਲ ਦੀ ਹੋਵੇ ਉਹਦਾ ਪਤਾ ਨਹੀਂ ਕਦ ਉੱਡ ਜਾਂਦੇ ਆ। ਮੁੱਲ ਦੀ ਚੀਨੀ ਵੀ ਮੁੱਕੇ ਜਾਂਦੀ ਹੈ।
<laughs> ਬਾਈ ਲਿਆਂਦੀ ਸੀ ਕੋਈ? ਲਿਆਂਦੀ ਕਾਹਨੂੰ ਆ, ਮੈਂ ਸੁਣਦੇ ਆ। ਇੱਥੇ ਕੰਦੇ ਦੇ ਮੁੰਡੇ ਨੇ ਕੇਰਾਂ ਲਿਆਂਦੀ ਸੀ, ਐਤਕੀ ਸਿਆਲਾਂ 'ਚ 2 ਮਹੀਨੇ ਰਹੀ, ਐ ਰਹੀ ਜਿਵੇਂ ਇੱਥੇ ਦੀ ਜੰਮੀ ਹੁੰਦੀ ਆ ਕੰਜਰ ਦੀ। ਪਰ ਜਦੋਂ ਗਈ ਪਤਾ ਹੀ ਨਹੀਂ ਲੱਗਿਆ, ਊਂ ਹੀ ਪਤਾ ਨਹੀਂ ਲੱਗਿਆ ਕਿੱਧਰ ਗਈ, ਕਦੋਂ ਗਈ, ਕਿਹਦੇ ਨਾਲ ਗਈ। ਕਵੀਸ਼ਰ ਵਾਂਗੂ ਹੱਥ ਚੱਕਤਾ, ਤੈਨੂੰ ਲਿਆ ਕੇ ਦਈਏ ਬਾਈ ਕੋਈ? ਰਾਮ ਰਾਮ ਕਰ, ਏਦੋਂ ਚੰਗੇ ਆ। ਨਾਲੇ ਗੁਰਮੀਤ ਕੌਰ ਵੱਲ ਝਾਕ ਲੱਗ ਰਹੇ। ਜੇ ਮੁੱਲ ਦੀ ਹੋਵੇ ਪਰ ਹੋਵੇ ਚੱਜ ਦੀ, ਚੱਜ ਦੀ ਹੋਵੇ ਫੇਰ ਤਾਂ ਮੈਂ ਆ ਨਾ ਕੋਈ ਡਰ ਨਹੀਂ। ਚੱਜ ਦੀ ਹੋਊ, ਕੰਮ ਵੀ ਪੂਰਾ ਕਰੂ, ਨਾਲੇ ਇੱਕ ਮੁੰਡਾ ਇੱਕ ਕੁੜੀ ਆ, ਬੋਲ ਜੇ ਸਲਾਹ। ਅੱਛਾ ਨਾ ਬਈ, ਇਹ ਤਾਂ ਬਹੁਤ ਲੰਗ ਲੇੜ ਹੈ, ਇੰਨਾ ਕੀ ਕਰਨੀ ਆ, ਬਸ ਐਂ ਹੀ ਠੀਕ ਆ, ਕੀ ਕਰਨੀ ਆ ਹੁਣ। ਇੱਕ ਹੋਰ ਲਾ ਪੇਕ ਪਾ ਕੇ ਨਾ। ਉਹਨੇ ਗਲਾਸ ਚੱਕ ਕੇ ਐਨ ਬਰਾਬਰ ਬੋਤਲ ਕਰਕੇ ਗਲਾਸ 'ਚ ਝਾਕ ਕੇ ਕੰਗਣੀ ਬੰਨੀ, ਜਿਵੇਂ ਮਿਣਕੇ ਪਾਉਂਦਾ ਹੁੰਦਾ। ਗੁਰਮੀਤ ਕੁਰੇ, ਲਿਆ ਹੁਣ ਰੋਟੀ ਖਾ ਲਈਏ ਭਾਈ, ਘਿਓ ਥੋੜ੍ਹਾ ਜਿਹਾ ਹੋਰ ਪਾ ਲਈ ਦਾਲ ਚ ਨਾਲੇ। ਮੈਨੂੰ ਨਾ ਬੋਲਣ ਦਾ, ਆਪ ਗੁਰਮੀਤ ਕੌਰ ਨੂੰ ਬੁਲਾਉਂਦਾ। ਦੋਨਾਂ ਨੇ ਰੋਟੀ ਖਾ ਲਈ। ਟੀਟੂ ਪਹਿਲਾਂ ਹੀ ਗੁਰਮੀਤ ਤੋਂ ਰੋਟੀ ਖਾ ਕੇ ਮੇਰੇ ਵਾਲੇ ਮੰਜੇ ਤੇ ਸੌਂ ਗਿਆ ਸੀ। ਠੰਡੀ ਠੰਡੀ ਹਵਾ ਆ ਰਹੀ ਸੀ, ਰੇਵਿਸਲੀ ਜ਼ਮੀਨ ਠੰਡੀ ਹੋ ਗਈ। ਦੂਜੇ ਪਾਸੇ ਮਿਲਖੀ ਨੇ ਮੰਜਾ ਡਾਹ ਲਿਆ, ਸਵਾਦ ਵਿੱਚੋਂ ਦਰੀਆਂ ਖੇਸ ਸਰਾਣੇ ਲਿਆ। ਮੈਂ ਟੀਟੂ ਨੂੰ ਸੁੱਤੇ ਪਏ ਨੂੰ ਗੋਦੀ ਚੁੱਕ ਕੇ ਪਾਤਾ। 3 ਬਿਸਤਰੇ ਮਿਲਖੀ ਨੇ ਆਪ ਵਿਛਾਏ। ਗੁਰਮੀਤ ਰੋਟੀ ਲਾ ਕੇ ਜੂਠੇ ਭਾਂਡੇ ਮਾਰ, ਮਿਲਖੀ ਕਹਿੰਦਾ ਨਾ ਇਹ ਹੋਣਾ ਕਰ ਭਾਈ, ਤੂੰ ਪੈ ਜਾ, ਮੈਂ ਆਪੇ ਮਾਂਜ ਲੂੰ ਭਾਂਡੇ। ਗੁਰਮੀਤ ਦੇ ਨਾਮ ਮੰਨਣ ਤੇ ਅਖੀਰ ਉਹ ਭਾਂਡੇ ਮੰਨ ਗਈ। ਅਸਮਾਨ 'ਚ ਖੱਖ ਚੜੀ ਹੋਈ ਪੂਰੀ, ਕੋਈ ਕੋਈ ਤਾਰਾ ਦੱਸੇ। ਹਵਾ ਵਗ ਪਈ, ਹਵਾ ਠੰਡੀ ਨਹੀਂ ਸੀ ਪਰ ਆਰਾਮ ਸੀ। ਮੁੜ ਕੇ ਠੰਡੀ ਹਵਾ ਆ ਗਈ। ਗੱਲਾਂ ਕਰਦੇ ਕਰਦੇ ਚੁੱਪ ਹੋ ਗਏ, ਸੌਂ ਗਏ। ਤੜਕੇ ਤੱਕ ਮੈਨੂੰ ਇਉਂ ਲੱਗੇ ਜਿਵੇਂ ਮਿਲਖੀ ਪਾਸੇ ਮਾਰੀ ਜਾਂਦਾ। ਮੂੰਹ ਹਨੇਰੇ ਉੱਠ ਕੇ ਬੱਕਰੀ ਚੋ ਕੇ ਚਾਹ ਬਣਾਤੀ, ਮੂੰਹ ਹੱਥ ਧੋ ਕੇ ਚਾਹ ਪੀਤੀ। ਗੁਰਮੀਤ ਨੇ ਟੀਟੂ ਨੂੰ ਜਗਾ ਕੇ ਚਾਹ ਪਿਲਾਤੀ। ਖਾਰੀ ਖਾਰੀ ਚਾਹ ਲੱਗੀ ਸਵਾਦ, ਥੋੜ੍ਹੀ ਥੋੜ੍ਹੀ ਪੀ ਲਈ। ਪੈਂਟ ਪਾ ਕੇ ਮੈਂ ਸਿਰ ਤੇ ਪੱਗ ਧਰੀ, ਸਾਈਕਲ ਚੱਕਿਆ, ਹਵਾ ਟੋਈ। ਛੋਟੇ ਭਾਈ ਆਹ ਤਿਆਰੀ ਜੀ ਕੀ ਕਰਦਾ ਫਿਰਦਾ ਯਾਰ, ਹਲੇ ਤਾਂ ਜੰਗਲ ਪਾਣੀ ਜਾਣਾ, ਨਹਾਵੋ ਧੋਵੋ ਰੋਟੀ ਖਾ ਕੇ ਜਾਵੇ, ਇੰਨਾ ਸਾਜਰੇ ਦਾ ਕਿੱਥੇ ਜਾਣਾ ਯਾਰ। ਨਹੀਂ ਬਾਈ, ਧੁੱਪ ਚੜ੍ਹ ਜਾਊ ਫਿਰ ਰੋਟੀ ਉੱਥੇ ਜਾ ਕੇ ਖਾ ਲਾਂਗੇ, ਹੁਣ ਨਹਾਵਾਂਗੇ ਉੱਥੇ ਹੀ, ਗਰਮੀ ਆ ਜਾਣੀ ਰਾਹ 'ਚ। ਉਹ ਕਿਹੜੀ ਚੜ੍ਹ ਜੂ ਧੁੱਪ ਵੱਡੇ ਅਫਸਰਾ, ਇੰਨੀ ਕਾਹਲ ਨਾ ਕਰ ਯਾਰ। ਨਹੀਂ ਨਹੀਂ, ਕਾਹਲ ਵਾਲੀ ਕੋਈ ਗੱਲ ਨਹੀਂ, ਬਸ ਠੰਡੇ ਠੰਡੇ ਠੀਕ ਆ, ਜੰਗਲ ਪਾਣੀ ਰਾਹ 'ਚ ਹੋ ਲਾਂਗੇ। ਉਹ ਉੱਚੀ ਉੱਚੀ ਹੱਸਿਆ। ਸਿਰ ਦੁਆਲੇ ਸਮੋਸਾ ਵਲੇਟਿਆ, ਖੁੱਲੀ ਦਾੜੀ ਦੀ ਗੁੱਟੀ ਕਰਕੇ ਪੰਪ ਤੋਂ ਪਾਣੀ ਦਾ ਡੋਲੂ ਭਰ ਲਿਆ। ਮੇਰੀ ਬਾਂਹ ਫੜ ਕੇ ਕਹਿਣਾ, ਓਏ ਆ ਚੱਲੀਏ, ਓਏ ਆ ਨਿਆਈਆਂ 'ਚ ਜਾ ਆਉਣਾ ਯਾਰ ਆਪਾਂ, ਚੱਲ ਤਾਂ ਸਹੀ। ਨਿਆਈਆਂ 'ਚੋਂ ਆ ਕੇ ਮੈਂ ਫੇਰ ਕਾਹਲ ਕੀਤੀ, ਉਹ ਪਾਣੀ ਦੀ ਬਾਲਟੀ ਭਰੀ, ਹੁਕਮ ਦਾ ਚੱਲ ਨਾ। ਗੁਰਮੀਤ ਨੂੰ ਕਿਹਾ, ਗੁਰਮੀਤ ਕੁਰੇ ਤੂੰ ਚਾਹ ਧਰ, ਮੈਂ ਲਿਆਉਣਾ ਬੱਕਰੀ, ਤਿੱਖੀ ਜਿਹੀ ਬਣਾਉਣਾ ਚਾਹ, ਸਵਾਦ ਨਹੀਂ ਆਇਆ ਪਹਿਲੇ ਸਵੇਰ ਦੀ ਚਾਹ ਦਾ। ਪਿੰਡ ਤੋਂ ਬਾਹਰ ਕਾਫੀ ਦੂਰ ਤੱਕ ਉਹ ਸਾਨੂੰ ਛੱਡਣ ਆਇਆ।
ਸਾਈਕਲ ਉਹਨੇ ਮੇਰਾ ਫੜਿਆ, ਅਸੀਂ ਦੋਨੇ ਤੁਰੇ ਜਾਂਦੇ ਸੀ, ਜਵਾਕ ਮੈਂ ਚੱਕਿਆ ਹੋਇਆ। ਪਹੇ 'ਚ ਟੀਟੂ ਕਹਿੰਦਾ ਅੱਤੀ ਅੱਤੀ ਅੱਤੀ। ਗੁਰਮੀਤ ਨੇ ਬਹਿ ਕੇ ਉਹਨੂੰ ਜੰਗਲ ਪਾਣੀ ਹੋ ਗਿਆ, ਨੇੜੇ ਚੱਲ ਰਹੇ ਹਲਟ 'ਚ ਹੱਥ ਪੈਣ, ਜਾਣੀ ਮਿਲਖੀ ਨੂੰ ਆਇਆ ਸੀ ਵੀ ਟਾਈਮ ਲੱਗੀ ਜਾਵੇ। ਮਿਲਖੀ ਚੁੱਪਚਾਪ ਮੇਰੇ ਕੋਲ ਖੜਾ ਰਿਹਾ, ਮੈਂ ਵੀ ਕੋਈ ਨਹੀਂ ਸੀ ਬੋਲ ਰਿਹਾ, ਬਹੁਤ ਉਦਾਸ ਸੀ। ਗੁਰਮੀਤ ਟੀਟੂ ਨੂੰ ਗੋਦੀ ਚੁੱਕੀ ਜਾਂ ਸਾਡੇ ਵੱਲ, ਮਿਲਖੀ ਨੇ ਹੌਲੀ ਦੇ ਕੇ ਬੋਲ ਹਾਏ ਤੂੰ ਫਿਰ ਨੇ ਕਿਹਾ ਹਾਂ ਬਈ ਤੂੰ ਫਿਰ ਕਰ ਲਈ ਗੱਲ ਜੇ ਸਿਰੇ ਚੜ੍ਹਦੀ ਆ। ਕਿਹੜੀ ਗੱਲ? ਮੈਂ ਕਿਹਾ ਉਹ ਜਿਹੜੀ ਰਾਤ ਕਰਦਾ ਸੀ ਮੁੰਡੇ ਤੇ ਕੁੜੀ ਵਾਲੀ, ਉਹ ਤੀਵੀਂ ਦੀ, ਕਰ ਲਈ ਗੱਲ ਤੂੰ। ਮੈਂ ਫੇਰ ਸੋਚਦਾ, ਫਿਰ ਕਿਹਾ ਅੱਛਾ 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 ਮੈਂ ਕਰੂੰਗਾ, ਤੈਨੂੰ ਚਿੱਠੀ ਲਿਖੂੰ ਫਿਰ। ਚਿੱਠੀ ਨੂੰ ਕੀ ਆ ਯਾਰ, ਮੈਂ ਆ ਜਾਊਂ 10 ਦਿਨਾਂ ਨੂੰ ਆਪੇ ਹੀ, ਤੂੰ ਮਾੜਾ ਜਿਹਾ ਸੁਨੇਹਾ ਭੇਜ ਜਿਵੇਂ ਆਹ ਸੁਨੇਹਾ ਭੇਜਿਆ ਸੀ। ਗੁਰਮੀਤ ਨੇੜੇ ਆ ਚੁੱਕੀ, ਮੈਂ ਮਿਲਖੀ ਨੂੰ ਮੱਥਾ ਟੇਕਿਆ, ਮੱਥਾ ਮੰਨ ਕੇ ਉਹਨੇ ਮੇਰੇ ਵੱਲ ਹੱਥ ਮਿਲਾਇਆ। ਗੁਰਮੀਤ ਨੇ ਉਹਦੇ ਪੈਰੀ ਹੱਥ ਲਾ ਤੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਭਾਈ ਬਹੁਤਾ ਦਵੇ ਰੱਬ। ਮਿਲਖੂ ਨੇ ਟੀਟੂ ਦੀ ਗੱਲ 'ਚ ਹੱਥ ਫੇਰ ਕੇ ਪਿਆਰ ਦਿੱਤਾ। ਚੱਲ ਪਏ। ਥੋੜੀ ਦੂਰ ਜਾ ਕੇ ਮੈਂ ਪਿਛਾਂਹ ਝਾਕਿਆ, ਮਿਲਖੀ ਘੁੰਮ ਘੁੰਮ ਸਾਡੇ ਵੱਲ ਦੇਖਦਾ ਜਾ ਰਿਹਾ ਸੀ, ਪਿੰਡ ਨੂੰ ਮੁੜਿਆ ਜਾ ਰਿਹਾ ਸੀ। ਮੈਂ ਹੁਣ ਪੱਕਾ ਕਰ ਲਿਆ ਸੀ ਵੀ ਜਾਂਦੇ ਹੀ ਇਹਦੇ ਟੱਬਰ ਦੀ ਗੱਲ ਕਰਨੀ ਸੀ। ਦੁਬਾਰਾ ਇੱਕ ਵਾਰ ਫੇਰ ਮੈਂ ਮੁੜ ਕੇ ਝਾਕਿਆ, ਮਿਲਖੀ ਵੀ ਝਾਕ ਰਿਹਾ ਸੀ। ਮਿਲਖੀ ਦੀ ਉਧੇੜ ਮਨ ਜਿਹੜੀ ਹੈ ਉਹ ਮੈਨੂੰ ਦੱਸ ਰਹੀ ਸੀ ਵੀ ਮਿਲਖੀ ਹੁਣ ਖਾਰਾ ਦੁੱਧ ਨਹੀਂ, ਹੁਣ ਤਾਂ ਚੀਨੀ ਵਾਲੀ ਕੱਚੀ ਲੱਸੀ ਕਰਕੇ ਪੀ।